ਤੁਹਾਨੂੰ ਨਹਿਰ ਤੋਂ ਬਿਨਾਂ ਕੋਈ ਥਾਂ ਨਹੀਂ ਇੱਥੇ ਲਾਉਣ ਨੂੰ?
ਬਾਈ, ਨਾਲੀ ਦਾ ਦੁੱਧ ਭਰ ਕੇ ਲਿਆਏ ਸੀਗੇ।
ਨਹੀਂ ਨਹੀਂ, ਇੱਥੇ ਨਹਿਰ ਚ ਲਾਉਣਾ ਫਿਰ ਤੁਸੀਂ? ਸ਼ਰਮ ਹੈਗੀ ਹੈ ਤੁਹਾਨੂੰ ਮਾੜੀ ਮੋਟੀ? ਰੋਡ ਸਿੱਧਾ ਹੀ। ਨਹਿਰ 'ਚ ਕਿਉਂ ਲਾਇਆ ਤੁਸੀਂ ਸਮਾਨ?
ਨਹਿਰ ਦੇ ਵਿੱਚ ਨਹੀਂ, ਨਾਲ ਹੀ ਲਾ ਪਰ।
ਕਿਉਂ ਲਾਇਆ? ਪਾਣੀ ਨਹੀਂ ਪੀਂਦੇ ਇਹ?
ਨਹੀਂ ਨਹੀਂ, ਇਧਰਲੇ ਪਾਸੇ ਲਾਇਆ, ਸੇਮ ਨਾਲ ਚਲਾਇਆ ਜੀ।
ਤੇ ਨਹੀਂ, ਇਹ ਟੱਟੀਆਂ ਟੱਟੀਆਂ ਵਾਲਾ ਪਾਣੀ ਆ ਗੰਦਾ ਇਹ।
ਨਹਿਰ ਦੇ ਵਿੱਚ ਨਹੀਂ। ਨਹੀਂ, ਟੱਟੀਆਂ ਵਾਲੇ ਨਹੀਂ, ਨਾਲੀ ਚੋਂ ਭਰ ਕੇ ਲਿਆਏ ਆ।
ਮੈਂਬਰ ਨਾਲ ਗੱਲ ਕਰ।
ਮੈਂ ਤੁਹਾਡੇ
ਨਹੀਂ, ਮੈਂਬਰ ਨਾਲ ਕਿਉਂ ਕਰਕੇ? ਟੱਟੀਆਂ ਵਾਲਾ ਸਮਾਨ ਇਹ ਭੈਣ ਚ ਤੁਸੀਂ ਨਹਿਰ ਚ ਲਾਈ ਜਾਂਦੇ ਹੋ।
ਤੁਸੀਂ ਨਹਿਰ ਦੇ ਵਿੱਚ ਨਹੀਂ ਲਾਇਆ ਜੀ।
ਇਹ ਕਿਹਦਾ ਇਹ ਸਮਾਨ, ਕਿਹਦਾ ਇਹ?
ਕਿ ਅਸੀਂ ਦੁੱਧ ਲੈ ਕੇ ਆਏ ਸੀਗੇ, ਨਾਲੀ ਚੱਕੀ ਸੀਗੀ ਤੇ ਉੱਥੇ ਕਹਿੰਦਾ ਰਾਹ 'ਚ ਥਾਂ ਨਹੀਂ, ਇੱਥੇ ਹੀ ਥਾਂ ਜੀ।
ਆਹਾ। ਆਹ ਲਾਈਟ ਕਰੀਏ ਹੈ?
ਇੱਥੇ ਹੀ ਥਾਂ ਹੈਗਾ, ਹੋਰ ਕਿਤੇ ਥਾਂ ਹੀ ਹੈ ਨਹੀਂਗਾ ਜੀ।
ਗੰਦ ਇੱਥੇ ਲਾਉਣਾ ਤੁਹਾਨੂੰ ਭੈਣ ਚੋ ਇੰਨੀ ਵਾਟੋ ਆ ਕੇ ਸਾਡੇ ਪਿੰਡ ਚ ਲਾਓ ਤੁਸੀਂ।
ਨਹੀਂ ਯਾਰ ਬਾਈ, ਗੰਦ ਵਾਲਾ ਕੰਮ ਨਹੀਂ।
ਇਹਨਾਂ ਨੂੰ ਫੜਾਓ ਥਾਣੇ, ਦਰਖਾਸਤ ਦੇ ਕੇ ਓਏ ਥਾਣੇ ਟਰੈਕਟਰ ਚਕਾਈ ਇਹਨਾਂ ਦਾ ਆਪਾਂ।
ਬਾਈ ਯਾਰ, ਮੈਂ
ਮੈਂ ਪੱਤਰਕਾਰ ਹਾਂ ਰਣਜੀਤ। ਬਾਈ, ਮੈਂ ਪੱਤਰਕਾਰ ਹਾਂ। ਭੈਣ ਚੋ ਗੰਦ ਤੁਸੀਂ ਨਹਿਰਾਂ ਸਿੱਟਣਾ ਯਾਰ।
ਨਹੀਂ ਬਾਈ। ਬਾਈ, ਨਹਿਰ ਦੇ ਵਿੱਚ ਨਹੀਂ ਲਾਇਆ ਯਾਰ ਮੈਂ।
ਆ ਜਾਓ, ਉੱਤਰ ਕੇ ਵਿਖਾਓ ਕਿੱਥੇ ਲਾਇਆ, ਕੀ ਸੀਗਾ ਉਹ।
ਆਹ ਵੇਖੋ ਗੱਲ ਹੀ ਨਹੀਂ।
ਆਹ ਲਾਈਟ ਲਿਆ ਉਰੇ ਕਰਕੇ, ਲਿਆ ਉਰੇ।
ਜੇ ਅਸੀਂ ਨਾ ਆਉਂਦੇ, ਤੁਸੀਂ ਲਾਉਣਾ ਨਹਿਰ 'ਚ ਹੀ ਸੀ।
ਨਹੀਂ ਨਹੀਂ।
ਇਹਨਾਂ ਨੇ ਲਾਉਣਾ ਨਹਿਰ ਤੇ, ਆਪਾਂ ਰੌਲਾ ਯਾਰ।
ਓ ਯਾਰ, ਸੌ ਭੈਣ ਚੋ ਕੀ- ਕੀ ਤਾਂ ਕਿੰਨੇ ਕੇ ਬੰਦੇ ਪਾਣੀ ਪੀਂਦੇ ਯਾਰ ਬਾਈ ਯਾਰ।
ਤੇ ਨਹੀਂ ਫਿਰ ਤੁਹਾਨੂੰ ਕਿਨਾਰਾ ਇੱਥੇ ਆ ਨਹਿਰ ਦੇ ਵੀ ਇੱਥੇ ਲਾਈਏ ਅਸੀਂ ਵੀ ਉਹ ਉੱਥੇ ਮਰ ਜਾਓ, ਉਹ ਸੇਮ ਨਾਲ ਚਲਾ ਲਓ।
ਨਾਲ ਸੇਮ ਨਾਲ ਹੀ, ਸੇਮ ਨਾਲ ਹੀ ਲਾਇਆ।
ਆ ਵੇਖ ਲਓ, ਪਰਾਂ ਕਰਕੇ ਲਾਇਆ।
ਹਾਂ।
ਪਾਣੀ ਦੇ ਆਪਾਂ ਨੂੰ ਤਾਂ ਸਾਨੂੰ ਵੀ ਪਤਾ ਹੀ।
ਵੀ ਬਾ ਇਹਦੇ ਵਿੱਚ ਲਾਵਾਂਗੇ ਤਾਂ ਕਹਿੰਦਾ
ਆਹ ਸੀਵਰ ਵਾਲਾ ਪਾਣੀ ਆ ਗੰਦਾ।
ਨਹੀਂ ਬਾਈ, ਤੁਹਾਡੀ ਮੈਂਬਰ ਨਾਲ ਗੱਲ ਕਰਾ ਦਿੰਦੇ।
ਮੈਂਬਰ ਮੂੰਬਰ ਨਾਲ ਕਿਸੇ ਨਾਲ ਨਹੀਂ ਗੱਲ ਕਰਨੀ ਅਸੀਂ। ਭੈਣ ਚੋ ਇਹਨਾਂ ਨੂੰ ਉੱਥੇ ਲੈ ਕੇ ਚੱਲ ਓਏ।
ਨਾਲੀ ਭਰ ਕੇ ਲਿਆਏ ਸੀ।
ਪੁਲਿਸ ਆਉਂਦੀ ਹੈ ਨਾਲ ਹੀ ਇਹਨਾਂ
ਇਹਨਾਂ ਨੂੰ ਚੁਕਾਉਣੇ ਨਾਲ ਚਿੱਟੇ ਵਾਲਿਆਂ ਦੇ, ਭੈਣ ਚੋ ਚਿੱਟੇ ਵਾਲੇ ਫੜੇ ਅਸੀਂ। ਆ ਆ ਸੀਵਰ ਵਾਲਾ ਗੰਦਾ ਪਾਣੀ ਭੈਣ ਚੋ ਇਹ ਕੀ ਹੈ?
ਉਹ ਨਾਲੀ ਦਾ ਚੱਕਿਆ ਬਾਈ ਯਾਰ ਕਹਿੰਦਾ।
ਕਿੱਥੇ ਲੈ?
ਇਹ ਆ ਵੇ ਲੈ, ਵੇਖ ਲੋ ਜੀ, ਕਹਿੰਦਾ ਆ ਆ ਵੇ ਉਵੇਂ ਲਫਾਫੇ ਪਏ, ਕਹਿੰਦਾ ਦੂਜਾ ਪਾਣੀ ਤਾਂ ਰਲਦਾ ਹੀ ਨਹੀਂ ਗਾ ਜੀ।
ਨਾਲ ਦੂਜਾ ਪਾਣੀ ਅਸੀਂ ਇੱਥੇ ਕਰਾਂਗੇ ਪਿੰਡ ਸੇਮ ਨਾਲ ਚੱਲੇ।
ਹਾਂ। ਉਹ ਉਹ ਗਲਤ ਕੰਮ ਨਹੀਂ ਬਾਈ ਯਾਰ ਕਰਦੇ ਸੀ।
ਆ ਬਾਈ, ਇਹਨਾਂ ਨੇ ਗੰਦਾ ਪਾਣੀ ਲਾਇਆ ਇੱਥੇ, ਨਹਿਰ ਦਾ ਕਿਨਾਰਾ ਹੈ।
ਤੁਸੀਂ ਸੇਮ ਨਾਲ ਚ ਤਾਂ ਲੈ ਕਿਨਾਰੇ ਤੇ ਲਾਇਆ।
ਤੇ ਇਹ ਕਿਨਾਰੇ ਤੇ ਲਾ ਕੇ ਭੱਜੇ ਆ ਇਹ। ਇਹਨਾਂ ਨੂੰ ਆਪਾਂ ਉੱਥੋਂ ਬੋਲ ਮਾਰਿਆ ਤਾਂ ਨਹੀਂ ਨਹਿਰ 'ਚ ਸਿੱਟਣਾ ਸੀ ਇਹਨਾਂ ਨੇ।
ਹਾਂ।
ਕਿਤੇ ਉਹ ਨਹੀਂ ਬਾਈ ਯਾਰ, ਨਹਿਰ 'ਚ ਤਾਂ ਕਾਹਨੂੰ ਸਿੱਟਣਾ ਸੀ ਯਾਰ।
ਇਹਦੇ 'ਚ ਫਲੱਸ਼ਾਂ ਦਾ ਪਾਣੀ ਕੱਢ ਕੇ ਲਿਆਉਣੇ ਆ ਗੰਦਾ, ਉਹੀ ਲਿਆਉਣੇ, ਟੈਂਕਾਂ ਸਾਫ਼ ਕਰਨ ਵਾਲੇ ਉਹੀ ਆ ਤੁਸੀਂ।
ਇਹਦੇ 'ਚ ਤਾਂ ਹੁਣ- ਨਹੀਂ ਕਹਿੰਦਾ ਅਸੀਂ
ਲੈਟਰੀਆਂ ਸਾਫ਼ ਕਰਨ ਵਾਲਾ ਸਮਾਨ ਹੀ ਹੈ ਇਹ ਤੁਹਾਡਾ।
ਨਹੀਂ ਹੈ ਤਾਂ ਲੈਟਰਿੰਗ ਵਾਲਾ ਹੀ ਹੈ।
ਹਾਂ।
ਪਰ ਅਸੀਂ ਖਾਲੀ ਚੋਂ ਲਿਆਏ ਆ ਦੋਦੇ, ਉਹ ਕਹਿੰਦਾ ਕੱਢਿਆ ਹੈਗਾ।
ਹੂੰ।
ਅਸੀਂ ਗ- ਬਾਹਲੀ ਗੱਲ ਹੈ ਤਾਂ ਮੈਂਬਰ ਨਾਲ ਕਰਾ।
ਤੇ ਦੋਦੇ ਚ ਇੰਨਾ ਥਾਂ ਆਇਆ, ਰਾਹ 'ਚ ਵੀ ਤੁਹਾਨੂੰ ਐ ਨਹੀਂ ਸੀ ਉੱਥੇ ਲਾ ਦਈਏ ਕਿਤੇ?
ਨਹੀਂ ਬਾਈ ਯਾਰ, ਕਹਿੰਦਾ ਕੋਈ ਐ ਕਹਿੰਦਾ ਗਲਤ ਹੋ ਜਾਂਦਾ ਹੈ, ਕਹਿੰਦਾ ਯਾਰ।
ਤੇ ਫਿਰ ਇੱਥੇ ਨਹੀਂ ਗਲਤ ਹੁੰਦਾ?
ਇੱਥੇ ਗਲਤੀ ਨਹੀਂ ਭੈਣ ਚੋਦ, ਅਸੀਂ ਤੁਹਾਨੂੰ ਠੇਕਾ ਲੈ ਕੇ ਰੱਖਿਆ ਵੀ ਇੱਥੇ ਲਾਓ ਤੁਸੀਂ?
ਨਹੀਂ ਯਾਰ ਬਾਈ ਯਾਰ, ਇਹ ਦੇਖ।
ਮਾੜੀ ਗੱਲ ਆ ਤੁਹਾਡੀ।
ਨਹੀਂ, ਚੱਲ ਗਲਤੀ ਹੋ ਗਈ ਬਾਈ।
ਫੋਨ ਨੰਬਰ ਬੋਲ। ਫੋਨ ਨੰਬਰ ਬੋਲ, ਆਪਦਾ ਨਾਂ ਦੱਸ ਪੂਰਾ ਬਾਈ।
ਮੇਰਾ ਨਾਮ ਬੂਟਾ ਸਿੰਘ ਹੈ ਬਾਈ।
ਪਿੰਡ ਕਿਹੜਾ?
ਪਿੰਡ ਆ ਥੇੜੀ ਹੈ ਯਾਰ।
ਥੇੜੀ ਪਿੰਡ ਹੈ।
ਹਾਂਜੀ।
ਤੇ ਫਲੱਸ਼ਾਂ ਸਾਫ਼ ਕਰਨ ਦਾ ਕੰਮ ਕਰਦੇ ਹੋ, ਟੈਂਕ ਸਾਫ਼ ਵਾਲਾ ਕੰਮ ਕਰਦੇ ਹੋ?
ਨਹੀਂ, ਹੁਣ ਤਾਂ ਨਾਲੀ ਚੱਕ ਕੇ ਲਏ ਸੀਗੇ।
ਨਹੀਂ ਨਹੀਂ, ਟੈਂਕ ਸਾਫ਼ ਕਰਨ ਵਾਲਾ ਕੰਮ ਹੀ ਕਰਦੇ ਹੋ ਤੁਸੀਂ?
ਹਾਂ, ਕਰਦੇ ਟੈਂਕ ਵਾਲਾ ਜੀ।
ਹਾਂ, ਪਿਓ ਦਾ ਨਾਂ ਕੀ ਹੈ ਬਈ ਤੇਰਾ?
ਮੇਰੇ ਪਿਓ ਦਾ ਨਾਮ ਪਾਲ ਸਿੰਘ ਹੈ ਜੀ।
ਪਾਲ ਸਿੰਘ ਹੈ। ਤੇ ਕਿਸੇ ਠੇਕੇਦਾਰ ਨਾਲ ਕਿ ਆਪਦਾ ਹੀ ਕੰਮ?
ਇਹ ਇਹ ਤਾਂ ਮਾਲਕ ਦਾ ਬਾਈ।
ਕਿਉਂ ਨਾ ਮਾਲਕ ਤੁਹਾਡਾ ਇਹ?
ਮਾਲਕ ਆਪਣੇ ਥੇੜੀ ਦੇ ਹੀ ਹੈ।
ਕੀ ਨਾਂ ਉਹਦਾ?
ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ। ਉਹਦੇ ਪਿਓ ਦਾ ਨਾਂ ਕੀ ਹੈ?
ਪਿਓ ਦਾ ਨਾਂ ਨਹੀਂ ਪਤਾ।
ਆ ਵੀ ਹਜੇ ਵੀ ਡੁੱਲੀ। ਉਦੋਂ ਬਾਈ ਦਾ ਨੰਬਰ ਲਾ ਯਾਰ, ਇਹ ਲੱਗਦਾ ਨਹੀਂ ਨੰਬਰ। ਸੱਤਰ ਤੋਂ ਸੱਤਰ ਵਾਲਾ ਆਹ ਤੁਹਾਡਾ ਗੇਟ ਵਾਲ ਵੀ ਤੁਸੀਂ ਚੱਲਦਾ ਛੱਡਦੇ ਭੱਜਦੇ ਹੋ।
ਹੂੰ।
ਨਹੀਂ, ਕਹਿੰਦਾ ਇੱਥੇ
ਹੈਲੋ
ਆ ਕਰਾਓ ਗੱਲ ਬਈ ਉਹ ਠੇਕੇਦਾਰ ਨਾਲ।
ਬੰਦ ਕਰਨਾ ਸੀਗਾ ਕਹਿੰਦਾ।
ਹੈਲੋ ਹੈਲੋ,
ਆਹ ਟਰੈਕਟਰ ਆ ਨਹਿਰ ਦੇ ਕਿਨਾਰੇ ਖੜਾ ਬਈ, ਦੇਖ ਸਕਦੇ ਹੋ ਤੁਸੀਂ।
ਸੱਤਰ ਦੋ ਨੰਬਰ ਲਾ ਯਾਰ।
ਇੱਥੇ ਸਾਡੀ ਕਮੇਟੀ ਬਣੀ ਹੈ ਗੁਰੂਸਰ ਦੀ, ਤੇ ਗੰਦਾ ਪਾਣੀ ਇਹ ਨਹਿਰਾਂ 'ਚ ਸਿੱਟਣ ਆਉਂਦੇ ਆ।
ਆ ਲਾ ਦਸ ਹਜ਼ਾਰ, ਦਸ ਹਜ਼ਾਰ
ਆ ਰਾਜਸਥਾਨ ਨਹਿਰ ਆ, ਜੇ ਨਾ ਬੋਲ ਮਾਰਦੇ ਇਹਨਾਂ ਨੇ ਵਿੱਚ ਹੀ ਲਾਉਣਾ ਸੀ।
ਨਹੀਂ ਯਾਰ ਬਾਈ ਯਾਰ, ਵਿੱਚ ਤਾਂ ਕਿੱਥੇ ਲਾਉਣਾ ਸੀਗਾ।
ਤੇ ਆਹ ਹਾਲ ਇਹਨਾਂ ਦਾ ਪਾਣੀ ਪੀਣ ਵਾਲਾ ਹੈ। ਤੇ ਗੁਰੂਸਰ ਦੋਦੇ ਤੋਂ ਲੈ ਕੇ ਆਏ ਆ, ਆਪ ਕਹਿੰਦੇ ਅਸੀਂ ਦੋਦੇ ਤੋਂ ਲਿਆਏ ਆ ਗੰਦਾ ਪਾਣੀ।
ਵਿੱਚ ਲਾਉਣਾ। ਹੈਲੋ,
ਨਾਲੀਆਂ ਦਾ ਪਾਣੀ ਹੈ ਬਾਈ ਯਾਰ ਕਹਿੰਦਾ।
ਹਾਂ, ਆਹ ਟੈਂਕ ਆ ਬਾਈ, ਉੱਥੇ ਬਹਿ ਜਾਓਗੇ ਤੁਸੀਂ, ਪੀ ਲਓਗੇ ਉਹਨੂੰ, ਚੱਕ ਲਓਗੇ ਪਾਣੀ ਬੁੱਕ ਭਰ
ਉਹ ਫਲੱਸ਼ ਵਾਲਾ ਹੈ ਨਹੀਂ ਸੀਗਾ ਪਾਣੀ।
ਬਾਈ ਗੱਲ ਤਾਂ ਗੱਲ ਕਰਿਓ
ਕੇ?
ਜੇ ਪਾਣੀ ਦੇ ਵਿੱਚ ਡੋਲੇ ਹੋਏ ਤੇ ਫੇਰ ਹੀ
ਮਾੜੀ ਜਿਹੀ।
ਨਹੀਂ ਨਹੀਂ, ਉੱਥੇ ਤੁਸੀਂ ਘੰਟਾ ਬਹਿ ਜਾਓਗੇ
ਕਹਿੰਦਾ।
ਆ ਗੱਲ ਕਰੋ
ਕਿੱਥੇ?
ਪਾਣੀ ਕੋਲੇ, ਪਾਣੀ ਕੋਲੇ ਬਹਿ ਜਾਓਗੇ?
ਮਾਲਕਾਂ ਨੂੰ। ਹੈਲੋ, ਕੀ ਹਾਲ ਹੈ ਬਾਈ ਜੀ? ਤੇ ਆਹੀ ਤੁਹਾਡੇ ਪਾਣੀ ਇੱਥੇ ਨਹਿਰ ਚ ਲਾਈ ਜਾਂਦੇ ਸੀ ਗੰਦਾ ਫਲੱਸ਼ ਵਾਲਾ ਪਾਣੀ।
ਨਹਿਰ ਦੇ ਵਿੱਚ ਨਹੀਂ ਬਾਈ ਯਾਰ, ਕਹਿੰਦਾ ਸਾਈਡ ਤੇ ਲਾਇਆ।
ਜੇ ਅਸੀਂ ਨਾ ਰੌਲਾ ਪਾਉਂਦੇ, ਇਹਨਾਂ ਨੇ ਦੂਜੀ ਸਾਈਡ ਤੇ ਲਾਤਾ ਸਾਨੂੰ ਰੌਲਾ ਪਾਉਂਦਿਆਂ ਨੂੰ ਵੇਖ ਕੇ। ਉਹ ਨਹੀਂ ਨਹੀਂ ਵੀਰੇ, ਜੇ ਰੌਲਾ ਪਾਉਂਦੇ ਨੂੰ ਦੇਖ ਹੀ ਲੈਂਦੇ ਤਾਂ ਫਿਰ ਅਸੀਂ ਲਾਉਂਦੇ।
ਲੈ ਉਹ ਬਾਈ ਯਾਰ ਕਹਿੰਦਾ ਇਹ
ਇਹ ਗੁਰੂ ਸਾਹਿਬ ਇੱਥੇ ਆਇਆ, ਤੁਹਾਨੂੰ ਪਾਣੀ ਇੱਥੇ ਹੀ ਲਾਉਣਾ ਸੀ ਯਾਰ।
ਦੋਤੇ ਤੋਂ ਅਸੀਂ ਲੈ ਕੇ ਆਏ ਆ ਤੇ ਗੁਰੂ ਸਾਹਿਬ ਆ ਕੇ ਲਾਈ ਜਾਂਦੇ ਆ।
ਹੂੰ।
ਹੁਣ ਦੱਸੋ ਫਿਰ।
ਕੋਈ ਖਾਸ ਇੰਨਾ ਪਾਣੀ ਵੀ ਹੈ ਨਹੀਂ ਸੀਗਾ ਜੇ ਕਹਿ ਦਈਏ ਕਹਿੰਦਾ ਥੋੜਾ ਜਿਹਾ ਪਾਣੀ ਦੇ ਦੇ ਤੇ ਚੱਲ ਇੱਥੇ ਲਾਏ ਨੇ।
ਨਹੀਂ ਨਹੀਂ, ਉਹ ਗੱਲ ਨਹੀਂ ਵੀਰੇ ਯਾਰ, ਪਤਾ ਕੀ ਗੱਲ ਹੈ, ਜੇ ਹੁਣ ਤੁਹਾਨੂੰ ਅਸੀਂ ਸੁਣ ਹੀ ਲੈਂਦੇ, ਬੋਲ ਮਾਰ ਦਿੰਦੇ ਫਿਰ ਅਸੀਂ
ਬੋਲੋ ਬਾਈ।
ਹਾਂ,
ਹਾਂਜੀ ਬਾਈ ਜੀ।
ਲਾਉਂਦੇ ਹੀ ਕਿਉਂ ਫਿਰ ਅਸੀਂ?
ਐਡਾ ਮੈਂ ਮੁਰ ਹੈ ਨਹੀਂ ਹੋਣਾ।
ਹੈਲੋ,
ਹੈਲੋ,
ਹਾਂਜੀ, ਰਣਜੀਤ ਬੋਲਦਾ ਪੱਤਰਕਾਰ ਜੀ ਗੁਰੂਸਰ ਤੋਂ।
ਹੋਰ ਜੀ ਕੀ ਹਾਲ ਹੈ?
ਠੀਕ ਆ। ਤੇ ਆਹ ਆਪਣੇ ਟੈਂਕ ਆ ਜਿਹੜਾ ਟੈਂਕ ਸਾਫ਼ ਕਰਦੇ ਆ ਗੰਦਾ ਪਾਣੀ ਵਾਲੇ ਜੀ,
ਹਾਂਜੀ,
ਤੇ ਨਹਿਰ ਦੇ ਕਿਨਾਰੇ ਕਿਉਂ ਲਵਾਉਣੇ ਆ ਬਾਈ ਤੁਸੀਂ ਇਹਨਾਂ ਨੂੰ ਕਹਿ ਕੇ?
ਮੈਂ ਤਾਂ ਕਿਹੜਾ ਕਹਿੰਦਾ
ਤੇ ਨਹੀਂ, ਟੈਂਕ ਤੁਹਾਡੇ ਜ਼ਿੰਮੇਵਾਰ ਬਾਈ ਤੁਸੀਂ ਐ, ਗੰਦਾ ਪਾਣੀ ਲਵਾਈ ਨੇ ਨਹਿਰ 'ਚ ਯਾਰ, ਕਮਾਲ ਹੋ ਗਈ ਤੁਹਾਡੀ।
ਨਹਿਰ ਤੇ ਲਾਉਂਦੇ ਤਾਂ ਗਲਤ ਗੱਲ ਹੈ।
ਤੇ ਨਹਿਰ ਤੇ ਤਾਂ ਲਾਈ ਜਾਂਦੇ, ਹੋਰ ਕਿੱਥੇ ਲਾਇਆ ਯਾਰ?
ਨਹਿਰ ਦੇ ਵਿੱਚ ਨਹੀਂ ਲਾਇਆ, ਸਾਈਡ ਤੇ ਸੇਮ ਨਾਲੇ ਦੇ ਵਿੱਚ ਹੈ।
ਜਿੱਥੇ ਖੜਦੇ ਆ ਸੇਮ ਨਾਲਾ ਵਿਖਾ ਉੱਥੇ ਆ ਕੇ, ਉਹੀ ਬੋਲੀ ਜਾਂਦਾ ਤੂੰ। ਅਸੀਂ ਬਾਈ ਥਾਣੇ ਕਰਨ ਲੱਗਿਆ ਫੋਨ,
ਸਣੀ ਟਰੈਕਟਰ ਸਾਰਾ ਕੁਝ ਜਾਊਗਾ।
ਉਹ ਯਾਰ ਬਾਈ ਯਾਰ ਆ ਕੀ ਗੱਲ ਹੈ, ਮੇਰੀ ਸੁਣ ਗੱਲ।
ਅਸੀਂ ਵੀਡੀਓ ਵਾਡੀਓ ਬਣਾ ਲਈ ਇਹਨਾਂ ਦੀ, ਠੀਕ ਹੈ? ਤੁਸੀਂ ਆਪਦਾ ਉੱਥੇ ਸੰਭਾਲ ਲਓ ਫਿਰ ਇਹਨਾਂ ਨੂੰ, ਸਾਡੇ ਕੋਲ
ਇੰਨੇ ਤੇਰਾ
ਉਹ ਬਾਈ
ਸਾਡੇ ਕੋਲੇ ਝੂਠ ਬੋਲੀ ਜਾਂਦੇ ਯਾਰ।
ਨਹੀਂ ਯਾਰ ਬਾਈ ਯਾਰ, ਝੂਠ ਤਾਂ ਤੈਨੂੰ ਤਾਂ ਦਿਖਾ ਹੀ ਲਿਆਏ ਅਸੀਂ ਕਹਿੰਦਾ।
ਬਾਈ ਮੇਰੀ ਗੱਲ, ਮੈਂ ਮੇਰੀ ਮੈਂ ਮੇਰੀ ਗੱਲ ਸੁਣ। ਕੋਈ ਗੱਲ ਨਹੀਂ, ਤੂੰ ਖਾਣੇ ਕਰਦੇ ਹਿੱਲ ਕਰਦੇ ਉਹ ਤੇਰੀ ਮਰਜ਼ੀ।
ਚੱਲ ਕੋਈ ਨਹੀਂ ਬਾਈ, ਤੇ ਤੁਹਾਨੂੰ ਲ- ਨਹਿਰ ਚ ਲਾਇਆ ਕਰੋ, ਚੰਗਾ ਵਧੀਆ ਗੱਲ ਆ ਤੁਹਾਡੇ ਵਾਸਤੇ, ਵਾਤਾਵਰਨ ਬਚਾਉਣਾ ਆਪਾਂ।
ਲੈ
ਕੋਈ ਨਹੀਂ, ਉਹ ਜਾਂ ਨਹਿਰ ਤੇ ਕੋਈ ਲਾਉਂਦਾ, ਐਡਾ ਮੁਰ ਕੋਈ ਨਹੀਂ ਹੈਗਾ ਵੀ ਨਹਿਰ ਤੇ ਲਾਊਗਾ।
ਤੇ ਨਹਿਰ ਦੇ ਕਿਨਾਰੇ ਤਾਂ ਲਾਈ ਬੈਠੇ ਆ ਬਾਈ, ਹੋਰ ਕਿੱਥੋਂ ਲਾਉਣਗੇ ਦੱਸ?
ਕਿਨਾਰੇ ਤਾਂ ਨਹਿਰ ਤੇ ਸੇਮ ਨਾਲ ਹੈਗਾ ਤਾਂ ਕਿਨਾਰੇ ਤੇ ਲਾਉਣਗੇ ਫਿਰ।
ਸੇਮ ਨਾਲਾ ਬਾਈ ਕਿੱਥੇ ਫਿਰਦਾ ਯਾਰ, ਕਮਾਲ ਕਰੇ ਵੇਖ ਆ ਕੇ ਤੂੰ।
ਅੰਕਲ ਜੀ, ਇਹ ਕੀ ਹੋ ਰਿਹਾ?
ਇਹ ਜਲ ਦੇਵਤਾ ਕਿਉਂ ਵਿੱਚ ਸਿੱਟੋਗੇ ਪਾਣੀ? ਇੱਥੇ ਮੁਲਾਜ਼ਮ ਅੱਗੇ ਕਹਿ ਕੇ ਗਏ ਜੀ ਜੁਰਮਾਨਾ ਹੋਊਗਾ ਪਵਾ ਦੇ ਪੰਜ ਹਜ਼ਾਰ ਰੁਪਏ। ਅੱਗੇ ਲੁਧਿਆਣੇ ਵੀ ਆਹੀ ਰੌਲਾ ਪੈ ਕੇ ਹਟਿਆ। ਤੁਸੀਂ ਦੱਸ ਦਿਓ ਆਪਦਾ ਨਾਮ ਤੇ ਸਿੱਟ ਜੋ ਜੀ। ਇਹ ਪਾਣੀ ਲੋਕਾਂ ਨੇ ਪੀਣਾ, ਵੇਖੋ ਇੱਧਰ ਕੀ ਹਾਲ ਕੀਤਾ। ਸਾਡੇ ਪਿੰਡਾਂ ਨੂੰ ਇਹ ਪਾਣੀ ਜਾਂਦਾ, ਕੋਈ ਹਾਰ ਸਿੱਟਿਆ ਨਾ, ਸਵਾਹ ਸਿੱਟੀ ਜਾਂਦਾ, ਲਿਫਾਫੇ ਪਾਣੀ ਹੈ ਇਹ ਪੀਣਾ। ਆਪਣੇ ਘਰੇ ਆਪਾਂ ਫਿਲਟਰ ਕਰਕੇ ਪੀਂਦੇ ਆ। ਤੁਸੀਂ ਦੱਸੋ, ਇਹ ਸਿੱਟਣਾ ਜਾਇਜ਼ ਹੈ ਜੋ ਤੁਹਾਡੇ ਹੱਥ 'ਚ ਲਈ ਫਿਰਦੇ ਹੋ ਤੁਸੀਂ?
ਕੀ
ਕੀ ਹੈ ਤੁਸੀਂ ਦੱਸ ਦਿਓ। ਤੇ ਲਿਫਾਫਾ ਪਾਣੀ ਸਿੱਟਣ ਆਏ ਹੋ?
ਹਾਂਜੀ।
ਕਾਹ ਤੋਂ?
ਇਹ ਤਾਂ ਮੇਰੀ ਇੱਛਾ ਹੈ।
ਅੱਛਾ ਜੀ, ਤੁਹਾਡੀ ਇੱਛਾ ਹੈ। ਕਾਰ ਸਿੱਟ ਦਿਓ ਵਿੱਚ, ਕਾਰ ਵੀ ਖੜੀ ਹੈ ਤੁਹਾਡੀ। ਉਹ ਪੁਲ ਦੇ ਉੱਤੇ ਹਾਲਾਤ ਆ, ਵੇਖ ਲਓ ਭਰਾਵੋ।
ਉਹ ਵੀ ਚਲੀ ਜਾਣੀ।
ਕੋਈ ਸਵਾਹ ਚੱਕੀ ਆਉਂਦਾ, ਰਾਖ ਆ, ਕੋਈ ਭਾਂਡੇ ਸਿੱਟ ਜਾਂਦਾ, ਲਿਫਾਫੇ ਸਿੱਟ ਸਿੱਟ ਸਾਰੀ ਨਹਿਰ ਦਾ ਬੁਰਾ ਹਾਲ ਕਰਤਾ। ਇਹ ਲੋਕਾਂ ਨੇ ਪਾਣੀ ਪੀਣਾ ਹੈ। ਹਜੇ ਪੁਲ ਦੇ ਥੱਲੇ ਤੱਕ ਮੈਂ ਤੁਹਾਨੂੰ ਦਿਖਾਇਆ ਨਹੀਂ ਜਾਣਾ। ਬਾਊ ਜੀ ਨਾ ਸਿੱਟਿਓ, ਵੀਡੀਓ ਬਣ ਰਹੀ ਆ, ਪ੍ਰਸ਼ਾਸਨ ਨੂੰ ਭੇਜਣੀ ਆ। ਬਾਈ ਜੀ ਪਾਣੀ ਆ ਕੀ ਕਰ ਰਹੇ ਹੋ ਤੁਸੀਂ? ਲੋਕਾਂ ਨੇ ਪਾਣੀ ਪੀਣਾ ਹੈ ਜੀ ਇਹ। ਉਹ ਭਰਾਵਾ ਕਿਉਂ ਗੰਦ ਪੈਲ ਵਿੱਚ ਸਿੱਟੀ ਜਾਂਦੇ? ਪਾਣੀ ਪੀਣਾ ਹੁੰਦਾ ਏ ਲੋਕਾਂ ਨੂੰ, ਪਾਣੀ ਵੀ ਦੇਵਤਾ ਹੁੰਦਾ, ਤੁਹਾਨੂੰ ਪਤਾ ਜਲ ਦੇਵਤਾ ਹੁੰਦਾ। ਇਹ ਹਟ ਜਾਓ ਇਹਨਾਂ ਕੰਮਾਂ ਤੋਂ, ਜਲ ਵੀ ਦੇਵਤਾ ਹੁੰਦਾ, ਲੋਕਾਂ ਨੇ ਪੀਣਾ, ਪਤਾ ਨਹੀਂ ਕਿੰਨੇ ਲੋਕਾਂ ਦੀ ਪਿਆਸ ਬੁਝਾਉਣੀ। ਵੇਖੋ ਆ ਕੀ ਹਾਲ ਕੀਤਾ, ਇਹ ਪਾਣੀ ਲੋਕਾਂ ਨੇ ਪੀਣਾ, ਇਹਨਾਂ ਨੂੰ ਸ਼ਰਮ ਹਯਾ ਹੀ ਹੈ ਨਹੀਂ। ਨਾ ਸਿੱਟੋ ਪਾਣੀ, ਸਾਡੇ ਪਿੰਡਾਂ ਨੂੰ ਜਾਂਦਾ, ਵਿੱਚ ਨਾ ਸਿੱਟੋ। ਹੈਲੋ, ਪਲੀਜ਼ ਵਿੱਚ ਨਾ ਸਿੱਟੋ। ਗੱਡੀ ਦਾ ਨੰਬਰ ਵੀ ਪ੍ਰਸ਼ਾਸਨ ਨੂੰ ਰਿਪੋਰਟ ਕਰ ਦੇਣੀ ਹੈ। ਹੈਲੋ, ਨਾ ਸਿੱਟੋ ਜੀ, ਪਿੰਡਾਂ ਨੂੰ ਪਾਣੀ ਜਾਂਦਾ ਸਾਡਿਆਂ ਨੂੰ। ਅਸੀਂ ਪ੍ਰਸ਼ਾਸਨ ਨੂੰ ਰਿਪੋਰਟ ਕਰ ਦੇਣੀ ਅੱਗੇ। ਬਸ ਠੀਕ ਹੈ ਭੈਣ ਜੀ, ਵੈਸੇ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਜੀ। ਹਾਂਜੀ ਹਾਂਜੀ, ਠੀਕ ਹੈ ਸਰ, ਜਾਓ ਜੀ, thank you.